ਵਾਪਸ ਲਓ।
ਬਿਜਲੀ 'ਚ ਕੀਤਾ ਵਾਧਾ ਵਾਪਸ ਲਓ।
ਵਾਪਸ ਲਓ, ਵਾਪਸ ਲਓ।
ਬਿਜਲੀ ਕੀਤਾ ਵਾਧਾ ਵਾਪਸ ਲਓ।
ਵਾਪਸ ਲਓ, ਵਾਪਸ ਲਓ।
ਪਟਰੋਲ ਡੀਜ਼ਲਾਂ ਦੀਆਂ ਕੀਮਤਾਂ ਵਾਪਸ ਲਓ।
ਵਾਪਸ ਲਓ, ਵਾਪਸ ਲਓ।
ਪਟਰੋਲ ਡੀਜ਼ਲਾਂ 'ਚ ਕੀਤਾ ਵਾਧਾ ਵਾਪਸ ਲਓ।
ਵਾਪਸ ਲਓ, ਵਾਪਸ ਲਓ।
ਪਟਰੋਲ ਡੀਜ਼ਲਾਂ 'ਚ ਕੀਤਾ ਵਾਧਾ ਵਾਪਸ ਲਓ।
ਵਾਪਸ ਲਓ, ਵਾਪਸ ਲਓ।
ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬਿਜਲੀ ਦੀਆਂ ਦਰਾਂ 'ਚ ਕੀਤਾ ਵਾਧਾ ਵਾਪਸ ਲਓ।
ਵਾਪਸ ਲਓ, ਵਾਪਸ ਲਓ।
ਬਿਜਲੀ ਦੀਆਂ ਦਰਾਂ 'ਚ ਕੀਤਾ ਵਾਧਾ ਵਾਪਸ ਲਓ।
ਵਾਪਸ ਲਓ, ਵਾਪਸ ਲਓ।
ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ। ਲੋਕਾਂ ਤੇ ਬੇਲੋੜਾ ਟੈਕਸ ਲਾਉਣਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਲੋਕਾਂ ਤੇ ਬੇਲੋੜਾ ਟੈਕਸ ਲਾਉਣਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਪੰਜਾਬ ਸਰਕਾਰ ਪੰਜਾਬ ਸਰਕਾਰ ਭਗਵੰਤ ਮਾਨ ਭਗਵੰਤ ਮਾਨ ਬਿਜਲੀ ਦੀਆਂ ਦਰਾਂ 'ਚ ਜਿਹੜਾ ਵਾਧਾ ਕੀਤਾ ਵਾਪਸ ਲਓ।
ਮੁਰਦਾਬਾਦ। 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 ਵਾਪਸ ਲਓ, ਵਾਪਸ ਲਓ।
ਬਿਜਲੀ ਦੀਆਂ ਦਰਾਂ 'ਚ ਵਾਧਾ ਕੀਤਾ ਵਾਪਸ ਲਓ।
ਵਾਪਸ ਲਓ, ਵਾਪਸ ਲਓ।
ਡੀਜ਼ਲ ਪੈਟਰੋਲ ਦਾ ਰੇਟ ਵਧਾਇਆ ਵਾਪਸ ਲਓ।
ਵਾਪਸ ਲਓ, ਵਾਪਸ ਲਓ।
ਡੀਜ਼ਲ ਪੈਟਰੋਲ ਦਾ ਰੇਟ ਵਧਾਇਆ ਵਾਪਸ ਕਰੋ।
ਵਾਪਸ ਕਰੋ, ਵਾਪਸ ਕਰੋ।
ਗ੍ਰੀਨ ਟੈਕਸ ਵਾਹਨਾਂ ਤੇ ਲਾਇਆ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਗ੍ਰੀਨ ਟੈਕਸ ਵਾਹਨਾਂ ਤੇ ਲਾਇਆ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਭਗਵੰਤ ਮਾਨ ਭਗਵੰਤ ਮਾਨ ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ। ਮੁਰਦਾਬਾਦ।
ਪੰਜਾਬ ਸਰਕਾਰ ਪੰਜਾਬ ਸਰਕਾਰ
ਮੁਰਦਾਬਾਦ। ਮੁਰਦਾਬਾਦ।
ਬੱਸਾਂ ਦਾ ਕਿਰਾਇਆ ਵਾਧਾ ਕੀਤਾ ਵਾਪਸ ਲਓ।
ਵਾਪਸ ਲਓ, ਵਾਪਸ ਲਓ।
ਬਿਜਲੀ
ਪਿਛਲੇ ਦਿਨੀ ਪੰਜਾਬ ਸਰਕਾਰ ਨੇ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਦੇ ਵਿੱਚ ਵਾਧਾ ਕੀਤਾ, ਜਿਸ ਦੇ ਵਿਰੋਧ ਦੇ ਵਿੱਚ ਅੱਜ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਸੰਗਰੂਰ ਦੇ ਵੱਲੋਂ ਤੁਸੀਂ ਵੇਖ ਸਕਦੇ ਹੋ ਵਿਜੇ ਚੌਂਕ ਸੰਗਰੂਰ ਦੇ ਵਿੱਚ ਹੱਥਾਂ ਦੇ ਵਿੱਚ ਸਲੋਗਨ ਫੜੇ ਗਏ ਹੋਏ ਨੇ, ਉੱਥੇ ਹੀ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਆ। ਸਲੋਗਨ ਤੁਸੀਂ ਪੜ੍ਹ ਸਕਦੇ ਹੋ, ਵਾਹਨਾਂ ਉੱਤੇ ਗ੍ਰੀਨ ਟੈਕਸ ਲਾਉਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ, ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਵਿੱਚ 2.5 ਸਾਲਾਂ ਦੇ ਵਿੱਚ 3 ਵਾਰ ਵਾਧਾ ਕਰਨ ਵਾਲੀ ਸਰਕਾਰ ਮੁਰਦਾਬਾਦ ਅਤੇ ਵੱਖ-ਵੱਖ ਜੋ ਪੰਜਾਬ ਸਰਕਾਰ ਨੇ ਵਾਧਾ ਕੀਤਾ ਉਸ ਦੇ ਵਿਰੋਧ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਤਰਵਿੰਦਰ ਸਿੰਘ ਡੁੱਲੜ ਦੀ ਅਗਵਾਈ ਦੇ ਵਿੱਚ ਅਤੇ ਹੋਰ ਆਗੂਆਂ ਦੀ ਗੱਲ ਕਰ ਲਈਏ ਤਾਂ ਇੱਥੇ ਸੀਨੀਅਰ ਆਗੂ ਵੀ ਮੌਜੂਦ ਨੇ। ਸਾਨੂੰ ਪਹਿਲਾਂ ਪ੍ਰਧਾਨ ਜੀ ਨਾਲ ਗੱਲ ਕਰ ਲੈਂਦੇ ਹਾਂ। ਪ੍ਰਧਾਨ ਜੀ, ਹੱਥਾਂ ਦੇ ਵਿੱਚ ਸਲੋਗਨ ਫੜੇ ਨੇ ਅਤੇ ਬਾਹਾਂ ਖੜੀਆਂ ਕਰਕੇ ਨਾਅਰੇਬਾਜ਼ੀ ਕੀਤੀ ਜਾ ਰਹੀ ਆ।
ਇਹ ਦੇਖੋ ਜੀ, ਜਿਹੜਾ ਪੰਜਾਬ ਸਰਕਾਰ ਨੇ ਬੇਲੋੜੇ ਪੰਜਾਬ ਵਾਸੀਆਂ ਦੇ ਉੱਤੇ, ਲੋਕਾਂ ਉੱਤੇ ਜਿਹੜੇ ਇਹ ਟੈਕਸ ਥੋਪੇ ਨੇ, ਜਿਹੜੀਆਂ ਪਹਿਲਾਂ ਸਕੀਮਾਂ ਚੱਲਦੀਆਂ ਸੀ, ਜਿਵੇਂ 2.5% ਜਿਹੜਾ ਬਿਜਲੀ ਦਾ ਸੀਗਾ ਉਹ ਸਬਸਿਡੀ ਸੀਗੀ, ਉਹ ਇਹਨਾਂ ਨੇ ਬੰਦ ਕਰ ਦਿੱਤੀ ਸਿੱਧੂ ਸਾਹਿਬ। ਤੇ ਹੁਣ ਜੇ ਦੇਖਿਆ ਜਾਵੇ, ਇਹਨਾਂ ਨੇ ਇੱਕ ਹੋਰ ਵੀ ਨਾਲ ਇੱਕ ਟੈਕਸ ਠੋਕਿਆ ਪੰਜਾਬ ਦੇ ਲੋਕਾਂ ਤੇ, ਗ੍ਰੀਨ ਟੈਕਸ ਜਿਹੜਾ ਵਾਹਨਾਂ ਦੇ ਉੱਤੇ ਲਾਇਆ, ਉਹ ਵੀ ਬੇਲੋੜਾ ਗਾ। ਤੇ ਨਾਲ ਹੀ ਇੱਥੇ ਹੀ ਨਹੀਂ ਰੁਕੇ, ਇਹਨਾਂ ਨੇ ਆਪਦੀ 2.5 ਸਾਲ ਦੀ ਸਰਕਾਰ ਦੇ ਅੰਦਰ 3 ਵਾਰ ਡੀਜ਼ਲ ਪੈਟਰੋਲ ਦਾ ਰੇਟ ਵਧਾ ਕੇ ਲੋਕਾਂ ਤੇ ਵਾਧੂ ਬੋਝ ਪਾਇਆ। ਇਸੇ ਕਰਕੇ ਅਸੀਂ ਅੱਜ ਇੱਥੇ ਬੀਜੇਪੀ ਮੰਡਲ ਸੰਗਰੂਰ ਦੇ ਵਿੱਚ ਅਸੀਂ ਟੀਮ ਇਕੱਠੀ ਹੋ ਕੇ ਅਸੀਂ ਇੱਥੇ ਇਹ ਨਾਅਰੇਬਾਜ਼ੀ ਕਰ ਰਹੇ ਹਾਂ ਵੀ ਕਿਤੇ ਨਾ ਕਿਤੇ ਜਾ ਕੇ ਸਰਕਾਰ ਦੀ ਜਿਹੜੀ ਨੀਂਦ ਆ ਕੁੰਭਕਰਨੀ, ਉਹ ਖੁੱਲੇ, ਉਹਨਾਂ ਨੂੰ ਪਤਾ ਚੱਲੇ ਵੀ ਲੋਕ ਦੁਖੀ ਨੇ, ਇਹਨਾਂ ਦੇ ਜਿਹੜੀ ਇਹ ਨਾਦਰਸ਼ਾਹੀ ਫਰਮਾਨ ਨੇ ਇਹ ਵਾਪਸ ਲੈਣ, ਕਿਉਂਕਿ ਲੋਕਾਂ ਨੇ ਨਹੀਂ ਬਗਾਵਤ ਕਰਨੀ ਹੈ, ਇੱਕ ਦਿਨ ਇਹਨਾਂ ਨੂੰ ਲੋਕਾਂ ਦਾ ਸਾਹਮਣਾ ਕਰਨਾ ਪੈਣਾ। ਅਸੀਂ ਤਾਂ ਇਹੀ ਕਹਿੰਦੇ ਆ ਵੀ ਜੇ ਇਹਨਾਂ ਤੋਂ ਨਹੀਂ ਚੱਲਦੀ ਸਰਕਾਰ ਤਾਂ ਅਸਤੀਫਾ ਦੇਣ, ਅਸੀਂ ਚਲਾ ਕੇ ਦਿਖਾਵਾਂਗੇ। ਭਾਰਤੀ ਜਨਤਾ ਪਾਰਟੀ ਹਮੇਸ਼ਾ ਤਤਪਰ ਰਹਿੰਦੀ ਹੈਗੀ, ਜਿੱਥੇ ਵੀ ਭਾਰਤੀ ਜਨਤਾ ਪਾਰਟੀ ਦੀ ਸੂਬੇ ਦੇ ਅੰਦਰ ਸਰਕਾਰ ਆ, ਉੱਥੇ ਸੂਬਾ ਤਰੱਕੀਆਂ ਵੱਲ ਜਾ ਰਿਹਾ, ਜਦ ਕਿ ਇਹ ਜਿਹੜੀ ਵਾਅਦਿਆਂ ਦੀ ਝੂਠੀ ਸਰਕਾਰ ਆ ਇੱਥੇ ਪੰਜਾਬ ਦੇ ਅੰਦਰ ਆਪ ਦੀ, ਭਗਵੰਤ ਮਾਨ ਦੀ, ਇਹ ਬਿਲਕੁਲ ਹੀ ਫੇਲ ਹੋ ਚੁੱਕੀ ਆ।
ਜੀ ਬਿਲਕੁਲ, ਤੁਸੀਂ ਸੁਣਿਆ ਪ੍ਰਧਾਨ ਜੀ ਨੇ ਦੱਸਿਆ ਕਿ ਪੰਜਾਬ ਸਰਕਾਰ ਕਿਹੜੇ ਵਾਅਦਿਆਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ ਅਤੇ ਹੁਣ ਜੋ ਵਾਅਦੇ ਨੇ ਉਹ ਵਫਾ ਨਹੀਂ ਹੋ ਰਹੇ। ਜਿੰਦਲ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ? ਇੱਕ ਪਾਸੇ ਤਾਂ ਵਿੱਤ ਮੰਤਰੀ ਪੰਜਾਬ ਕਹਿ ਰਹੇ ਨੇ ਕਿ ਖਜ਼ਾਨਾ ਸਾਡਾ ਕਦੇ ਖਾਲੀ ਨਹੀਂ ਹੋਇਆ, ਭਰਿਆ ਹੋਇਆ।
2.5 ਸਾਲ ਪਹਿਲਾਂ ਭਗਵੰਤ ਮਾਨ ਸਰਕਾਰ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਇਹ ਉਦੋਂ ਵੱਡੇ ਵੱਡੇ ਵਾਅਦੇ ਕਰਕੇ ਲੋਕਾਂ 'ਚ ਆਈ। ਇਹ ਦੂਸਰੀਆਂ ਪਾਰਟੀਆਂ ਨੂੰ, ਚਾਹੇ ਭਾਰਤੀ ਜਨਤਾ ਪਾਰਟੀ ਹੋਵੇ, ਅਕਾਲੀ ਦਲ ਹੋਵੇ, ਕਾਂਗਰਸ, ਇਹ ਕਹਿੰਦੀ ਸੀ ਵੀ ਇਹ ਤਾਂ ਰਵਾਇਤੀ ਪਾਰਟੀ ਹੈ, ਵੀ ਤੁਸੀਂ ਸਾਨੂੰ ਮੌਕਾ ਦਿਓ, ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਕੇ ਦਿਖਾਵਾਂਗੇ। ਪਰੰਤੂ ਹੁਣ ਅਸੀਂ 2.5 ਸਾਲਾਂ ਦੇ ਦੇਖ ਰਹੇ ਹਾਂ ਵੀ ਇਹਨਾਂ ਨੇ ਆਮ ਜਨਤਾ ਦਾ ਕੰਜ਼ਿਊਮਰ ਕੱਢ ਦਿੱਤਾ। ਜਿੱਥੇ ਕੇਂਦਰ ਸਰਕਾਰ ਨੇ 4-5 ਰੁਪਏ ਯਾਨੀ ਕਿ ਪਟਰੋਲ ਡੀਜ਼ਲ ਤੇ ਰੇਟ ਟੈਕਸ ਘਟਾਇਆ ਸੀ, ਇਹਨਾਂ ਨੇ ਆਪਣਾ ਅਲੱਗ ਤੋਂ ਟੈਕਸ 3-2.5 ਸਾਲਾਂ ਦੇ ਵਿੱਚ ਤਕਰੀਬਨ 3-3.5 ਰੁਪਏ ਦੇ ਲਗਭਗ ਟੈਕਸ ਵਧਾਤਾ। ਇਸੇ ਤਰ੍ਹਾਂ ਯਾਨੀ ਕਿ ਬਿਜਲੀ ਦੇ ਦਰਾਂ ਦੇ ਵਿੱਚ ਜਿਹੜਾ ਵਾਧਾ ਕਰਤਾ। ਅੱਜ ਸਾਡੀ ਜਿਹੜੀ ਇੰਡਸਟਰੀ ਹੈ ਉਹ ਤਬਾਹ ਹੋ ਰਹੀ ਹੈ। ਜੇ ਅਸੀਂ ਵੱਡੀਆਂ ਇੰਡਸਟਰੀਆਂ ਦੇਖੀਏ, ਸਾਰੀਆਂ ਫੈਕਟਰੀਆਂ ਲਾਸ 'ਚ ਜਾ ਰਹੀਆਂ। ਇਹ ਕਹਿੰਦੇ ਆ ਵੀ ਅਸੀਂ ਇੰਡਸਟਰੀ ਵਾਸਤੇ ਇਹ ਕਰ ਦਿੱਤਾ, ਇਹ ਕਰ ਦਿੱਤਾ, ਸਿਰਫ ਇਹਨਾਂ ਦੀਆਂ ਗੱਲਾਂ ਹੈ। ਤੇ ਇਸੇ ਤਰ੍ਹਾਂ ਇਹਨਾਂ ਦੇ ਜਿਹੜਾ ਭ੍ਰਿਸ਼ਟਾਚਾਰ ਹੈ, ਭ੍ਰਿਸ਼ਟਾਚਾਰ ਵੀ ਅੱਜ ਇਹਨਾਂ ਦਾ ਦੇਖੋ, ਸੁਪਰੀਮੋ ਜਿਹੜਾ ਕੇਜਰੀਵਾਲ ਹੈ ਉਹ ਜੇਲ੍ਹ ਦੇ ਅੰਦਰ ਹੈ। ਇਹਨਾਂ ਦੇ ਮੰਤਰੀ, ਐਮਐਲਏ ਸ਼ਰੇਆਮ ਯਾਨੀ ਕਿ ਕਰਪਸ਼ਨ ਦਾ ਜਿਹੜਾ ਬੋਲਬਾਲਾ ਦਫ਼ਤਰਾਂ ਚੱਲਿਆ ਆ ਰਿਹਾ। ਸਾਰਾ ਵਰਗ ਅੱਜ, ਵਪਾਰੀ ਵਰਗ, ਕਿਸਾਨ ਵਰਗ, ਸਾਡਾ ਯਾਨੀ ਕਿ ਮਜ਼ਦੂਰ ਵਰਗ, ਜਿਹੜਾ ਵੀ ਵਰਗ ਹੈ, ਉਹ ਹਰ ਵਰਗ ਆਮ ਲੋਕ ਦੁਖੀ ਹੈ। ਤੇ ਆਹ ਸਾਡੇ ਤੇ 2400 ਕਰੋੜ ਰੁਪਏ ਦਾ ਜਿਹੜਾ ਹੋਰ ਵਾਧੂ ਜਿਹੜਾ ਸਾਡੇ ਤੇ ਟੈਕਸ ਲਾ ਕੇ ਬੋਝ ਪਾਤਾ, ਇਹ ਪੰਜਾਬ ਵਾਸੀਆਂ ਲਈ ਬਹੁਤ ਮੰਦਭਾਗਾ ਹੈ। ਤੇ ਸਾਰਾ ਲੋਕ ਇਹ ਚਾਹੁੰਦੇ ਆ ਵੀ ਕਦੋਂ ਭਗਵੰਤ ਮਾਨ ਸਰਕਾਰ ਜਾਵੇ, ਕਦੋਂ ਅਸੀਂ ਸੁੱਖ ਦਾ ਸਾਹ ਲਈਏ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ 24,000 ਕਰੋੜ ਰੁਪਏ ਦਾ ਪੰਜਾਬ ਵਾਸੀਆਂ ਦੇ ਉੱਤੇ ਮਾਨ ਸਰਕਾਰ ਨੇ ਬੋਝ ਪਾ ਦਿੱਤਾ ਗਿਆ, ਜਿਸ ਨੂੰ ਲੈ ਕੇ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ। ਮਾਸਟਰ ਜੀ, ਕਿਸ ਤਰ੍ਹਾਂ ਵੇਖਦੇ ਹੋ, ਸਰਕਾਰ ਕਹਿਣੀ ਤੇ ਕਰਨੀ 'ਚ ਫਰਕ ਲੱਗਦਾ?
ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਬੜੇ ਚੌਂਕ ਦੇ ਵਿੱਚ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ। ਉਹਦਾ ਬਹੁਤ ਵੱਡਾ ਕਾਰਨ ਹੈ ਵੀ ਸਰਕਾਰ ਨੇ ਚੁੱਪ ਚਪੀਤੇ ਤੇ ਇਹ ਡੀਜ਼ਲ ਤੇ ਪੈਟਰੋਲ ਦੇ ਰੇਟ ਵਧਾਤੇ, ਉੱਤੇ ਮਤਲਬ ਵੈਟ ਵਧਾਤਾ, ਤੇ ਜਦੋਂ ਤੇ ਆਪਣੇ ਹੋਰ ਵੀ ਕਈ ਬਿਜਲੀ ਤੇ 3 ਰੁਪਏ ਯੂਨਿਟ ਆ ਜਿਹੜੀ ਉਹ ਵੀ ਮਹਿੰਗੀ ਕਰਤੀ। ਪਰ ਜਦੋਂ ਇਹ ਸਰਕਾਰ ਆਪ ਸੱਤਾ 'ਚ ਨਹੀਂ ਸੀ ਤਾਂ ਇਹਦਾ ਮੁੱਖ ਮੰਤਰੀ ਤੇ ਇਹਦੇ ਜਿਹੜੇ ਐਮਐਲਏ ਸੀ ਆਪ ਧਰਨੇ ਦਿੰਦੇ ਹੁੰਦੇ ਸੀ ਜਦੋਂ ਕੋਈ ਹੋਰ ਸਰਕਾਰ ਕੋਈ ਤੇਲ ਤੇ ਡੀਜ਼ਲ ਪੈਟਰੋਲ ਦੇ ਰੇਟ ਵਧਾ ਦਿੰਦੇ। ਤੇ ਕਮਾਲ ਦੀ ਗੱਲ ਆ, ਇਹ ਸਰਕਾਰ ਬਣਨ ਤੋਂ ਪਹਿਲਾਂ ਇਹ ਕਹਿੰਦੇ ਹੁੰਦੇ ਸੀ ਵੀ ਜਦੋਂ ਇਲੈਕਸ਼ਨ ਤੇ ਵੀ ਇਹ ਜਿਹੜੀ ਸਰਕਾਰ ਆ ਇਹ ਪਿੰਡਾਂ 'ਚੋਂ ਚੱਲੂ, ਪਰ ਸਮਝ ਨਹੀਂ ਆਉਂਦੀ ਇਹ ਸਰਕਾਰ ਨਾ ਪਿੰਡਾਂ 'ਚੋਂ ਚੱਲ ਰਹੀ ਹੈ ਨਾ ਹੀ ਚੰਡੀਗੜ੍ਹ ਤੋਂ ਚੱਲਦੀ ਆ। ਇਹ ਸਰਕਾਰ ਦੋਨਾਂ ਥਾਵਾਂ ਤੋਂ ਫੇਲ ਹੈ ਤੇ ਇਹ ਚੁਪਕੇ ਚੁਪਕੇ ਹਰੇਕ ਚੀਜ਼ ਦੇ ਰੇਟ ਵਧਾਣੇ। ਹੋਰ ਪਤਾ ਲੱਗਿਆ ਵੀ ਇਹ ਛੇਤੀ ਐਮਐਲਏ ਤੇ ਵਜ਼ੀਰਾਂ ਦੀਆਂ ਤਨਖਾਹਾਂ ਨੇ ਜਿਹੜੀਆਂ ਵਧਾਈਆਂ ਜਾ ਰਹੀਆਂ ਨੇ ਤੇ ਲੋਕਾਂ ਨੂੰ ਕਚੂੰਬਰ ਕੱਢਣ 'ਚ ਇਹ ਬਿਲਕੁਲ ਤਿਆਰ ਨੇ ਤੇ ਅਜੇ ਇਹਨਾਂ ਤੋਂ ਕੋਈ ਵੀ ਭੱਦਰਕਾਰੇ ਵਾਲੀ ਗੱਲ ਨਹੀਂ ਹੋਈ ਜਿਹੜੀ ਇਹ ਪਹਿਲਾਂ ਕਿਹਾ ਕਰਦੇ ਸੀ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਪੰਜਾਬ ਸਰਕਾਰ ਜੋ ਆਮ ਲੋਕਾਂ ਦੇ ਉੱਤੇ ਬੋਝ ਪਾਇਆ ਜਾ ਰਿਹਾ। ਸਾਡੇ ਨਾਲ ਕੁਝ ਮਹਿਲਾ ਵੀ ਮੌਜੂਦ ਨੇ। ਕੀ ਨਾਮ ਹੈ?
ਮੰਜੂਲਾ ਸ਼ਰਮਾ ਜੀ।
ਮੰਜੂਲਾ ਜੀ, ਅੱਜ ਹੱਥ ਦੇ ਵਿੱਚ ਤਖਤੀਆਂ ਫੜੀਆਂ ਨੇ, ਨਾਅਰੇਬਾਜ਼ੀ ਵੀ ਕੀਤੀ ਗਈ ਹੈ, ਕੀ ਬੋਲਣਾ ਚਾਹੁੰਦੇ ਇਸ ਤੇ?
ਜਿਹੜੀ ਇਹ ਭਗਵੰਤ ਮਾਨ ਦੀ ਆਮ ਲੋਕਾਂ ਦੀ ਆਮ ਸਰਕਾਰ ਸੀ, ਇਹ ਆਮ ਸਰਕਾਰ ਨਹੀਂ ਆ, ਆਮ ਲੋਕ ਹੀ ਇਸ ਤੋਂ ਦੁਖੀ ਹੋ ਚੁੱਕੇ ਨੇ। ਪੰਜਾਬ ਦੇ ਅੰਦਰ ਨਿੱਤ ਨਵੇਂ ਰੋਜ਼ ਟੈਕਸ ਲੱਗਦੇ ਨੇ, ਜੋ ਲਾਗੂ ਨੀਤੀਆਂ ਹੁੰਦੀਆਂ ਨੇ ਉਹ ਕਿੰਨੇ ਸਾਲ ਤੱਕ ਚੱਲਦੀਆਂ ਨੇ, ਲੇਕਿਨ ਇਹਨਾਂ ਦਾ ਬੁਰਾ ਹਾਲ ਹੈ। ਇਹ ਆਪਣੇ ਪੈਸੇ ਇਕੱਠੇ ਕਰਨ ਦੇ ਮਾਰੇ ਹਰ ਰੋਜ਼ ਇੱਕ ਨਵਾਂ ਟੈਕਸ ਲਾ ਦਿੰਦੇ ਨੇ। ਜਿਵੇਂ ਕਿ ਹੁਣ ਰਜਿਸਟ੍ਰੇਸ਼ਨ ਦੇ ਉੱਪਰ ਹੀ ਹੈ ਕਿ 4 ਸਾਲ ਦਾ ਟੈਕਸ ਇਕੱਠਾ ਭਰੋਗੇ ਤਾਂ ਇੰਨੀ ਛੂਟ ਹੈ, 3 ਸਾਲ ਦਾ ਭਰੋਗੇ ਤਾਂ ਇੰਨੀ ਹੈ, ਕਿਉਂਕਿ ਇਹਨਾਂ ਨੇ ਹੁਣ ਪੈਸੇ ਇਕੱਠੇ ਕਰਕੇ ਫਰਾਰ ਹੋ ਜਾਣਾ, ਦੁਬਾਰਾ ਇਹਨਾਂ ਦੀ ਕੋਈ ਸਰਕਾਰ ਆਣੀ ਨਹੀਂ ਹੈਗੀ ਹੈ। ਲੋਕਾਂ ਦੇ ਉੱਪਰ ਬੇਲੋੜਾ ਇਹਨਾਂ ਨੇ ਇਤਨਾ ਵਜ਼ਨ ਪਾ ਦਿਆ ਕਿ ਆਮ ਬੰਦੇ ਦੀ ਜ਼ਿੰਦਗੀ ਬਹੁਤ ਔਖੀ ਹੋਈ ਪਈ।
ਜੀ ਬਿਲਕੁਲ, ਤੁਸੀਂ ਵੱਖ-ਵੱਖ ਆਗੂਆਂ ਨੂੰ ਸੁਣਿਆ ਤੇ ਲਗਾਤਾਰ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ। ਇਹਨਾਂ ਦਾ ਕਹਿਣਾ ਕਿ ਜੋ ਪੰਜਾਬ ਸਰਕਾਰ ਨੇ, ਪੰਜਾਬ ਦੇ ਵਿੱਤ ਮੰਤਰੀ ਨੇ ਜੋ ਪਟਰੋਲ ਡੀਜ਼ਲ ਦੀਆਂ ਕੀਮਤਾਂ ਵਧਾਈਆਂ ਗਈਆਂ ਨੇ, ਉਸ ਦੇ ਵਿਰੋਧ ਦੇ ਵਿੱਚ ਅੱਜ ਨਾਅਰੇਬਾਜ਼ੀ ਕੀਤੀ ਜਾ ਰਹੀ ਆ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੰਘ ਸਿੱਧੂ, BBP news, Sangrur.
Diesel ਤੇ ਕੀਤਾ ਵਾਧਾ।